ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ। ਅਸੀਂ ਠੀਕ ਠਾਕ ਹਾਂ। ਕਿਵੇਂ ਹੋ ਤੁਸੀਂ? ਉਮੀਦ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਦਾ ਬਲਾ ਬਲੌਗ ਲੈ ਕੇ ਆਪਾਂ ਰੂਬਰੂ ਹੋਏ ਹਾਂ। ਗੋਭੀ ਤੇ ਗਾਜਰਾਂ ਦਾ ਅਚਾਰ ਆਪਾਂ ਪਾਵਾਂਗੇ। ਬਣੇ ਰਹੋ ਸਾਡੀ ਵੀਡੀਓ ਨਾਲ, ਦੇਖਿਓ ਵੀ ਅਸੀਂ ਕਿਵੇਂ ਪਾਉਂਦੇ ਹਾਂ, ਕਿਹੜੇ ਤਰੀਕੇ ਨਾਲ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਹੁਣ ਆਪਾਂ ਨਾ ਗੈਸ ਜਾਲਦੇ ਹਾਂ, ਦੱਸਦੇ ਹਾਂ ਵੀ ਕੀ ਕੀ ਮਟੀਰੀਅਲ ਪਾਉਣਾ। ਅੱਜ ਸਾਡੇ ਮਸਾਲੇ ਪਏ ਨੇ, ਦੇਖ ਸਕਦੇ ਹੋ। ਹਾਂ, ਆ ਜੀਰਾ ਤੇ ਸੌਂਫ, ਮੇਥੇ ਤੇ ਆ ਹੈਗੀ ਜਮੈਣ ਤੇ ਆਹ ਕਲੌਂਜੀ ਜਾਂ ਬਾਹਲੀ ਹੈ ਜਾਣੀ ਜ਼ਿਆਦਾ ਇਹਦੇ ਵਿੱਚ, ਆਪਾਂ ਲੋੜ ਅਨੁਸਾਰ ਪਾ ਸਕਦੇ ਜਿੰਨੀ ਕੁ ਪਾਉਣੀ ਆ। ਤੇ ਇਹਨਾਂ ਨੂੰ ਆਪਣਾ ਹੁਣ ਮਸਾਲਿਆਂ ਨੂੰ ਨਾ ਥੋੜ੍ਹਾ ਜਿਹਾ ਭੁੰਨ ਲੈਂਦੇ ਤਵੇ ਤੇ ਧਰ ਕੇ ਸਾਰੇ, ਥੋੜ੍ਹਾ ਜਿਹਾ ਪਾਣੀ ਸੁੱਕ ਜਾਵੇ। ਆਪਾਂ ਥੋੜ੍ਹਾ ਥੋੜ੍ਹਾ ਨਾ ਇਹਨਾਂ ਨੂੰ ਭੁੰਨ ਲਾਂਗੇ। ਸੁੱਕੇ ਹੀ ਭੁੰਨਦੇ ਹਾਂ ਆਪਾਂ। ਇਹ ਜਿੰਨੇ ਚਿਰ ਮਰਜ਼ੀ ਰੱਖ ਲਓ, ਅਚਾਰ ਬਿਲਕੁਲ ਖਰਾਬ ਨਹੀਂ ਹੋਊਗਾ। ਜਿਹੜਾ ਨਾ ਥੋੜ੍ਹਾ ਜਿਹਾ ਗਿੱਲੀ ਰਹਿ ਜਾਂਦੀ ਹੈ ਗੋਭੀ, ਉਹਦਾ ਅਚਾਰ ਖਰਾਬ ਹੋ ਜਾਂਦਾ। ਤੇ ਇਹ ਆਪਾਂ ਭੁੰਨ ਲਏ, ਭੁੰਨ ਕੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰ ਲੈਂਦੇ ਹਾਂ। ਗ੍ਰਾਈਂਡ ਕਰ ਲੈਂਦੇ ਹਾਂ, ਇਹਦੇ ਤੇ ਆਪਾਂ ਕੜਾਹੀ ਰੱਖ ਦਿੰਦੇ ਹਾਂ। ਇਹ ਤੜਕਣ ਲੱਗ ਗਏ।
ਲਓ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਾਂਗੇ, ਬਾਹਲਾ ਨਹੀਂ ਆਪਾਂ ਪਾਊਡਰ ਜਿਹਾ ਬਣਾਉਣਾ ਇਹਦਾ।
ਗ੍ਰਾਈਂਡ ਕਰਕੇ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਕੜਾਹੀ ਆਪਾਂ ਰੱਖ ਲਈ ਇਹਦੇ ਤੇ, ਗੈਸ ਤੇ, ਤੇ ਥੋੜ੍ਹਾ ਜਿਹਾ ਆਪਾਂ ਤੇਲ ਪਾਵਾਂਗੇ। ਇੰਨਾ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਜਿਹਾ ਹੀ ਪਾਵਾਂਗੇ।
ਗ੍ਰਾਈਂਡ ਆਪਾਂ ਕਰ ਲਿਆ ਸੀ, ਜ਼ਿਆਦਾ ਆਪਾਂ ਹਨਾ ਬਰੀਕ ਗ੍ਰਾਈਂਡ ਨਹੀਂ ਕਰਨਾ, ਠੀਕ ਠੀਕ ਜਿਹਾ ਕਰਨਾ ਆ।
ਜ਼ਿਆਦਾ ਨਹੀਂ ਆਪਾਂ ਤੇਲ ਪਾਉਣਾ ਵੀ ਜਿਵੇਂ ਤਰਦਾ ਹੀ ਫਿਰੇ, ਵੀ ਥੋੜ੍ਹਾ ਜਿਹਾ ਪਾ ਲੈਣਾ ਜਿਹਦੇ ਨਾਲ ਝੱਸ ਜੇ ਹੋ ਜਾਵੇ, ਮਸਾਲੇ ਨਾਲ ਲੱਗ ਜਾਣ। ਹਾਂ ਦੇਖੋ, ਗੋਭੀ ਆਪਾਂ ਕੱਲ੍ਹ ਕੱਟੀ ਸੀਗੀ, ਕੱਲ੍ਹ ਕੱਟ ਕੇ ਤੇ ਸੁਕਾ ਲਈ ਸੀਗੀ, ਐਨ ਬਿਲਕੁਲ ਪਾਣੀ ਇਹਦਾ ਹੋ ਗਿਆ, ਸੁੱਕ ਗਿਆ।
ਦੇਖ ਸਕਦੇ ਹੋ।
ਤੇ ਗਾਜਰਾਂ ਵੀ ਧੋ ਕੇ ਧੁੱਪ ਲਵਾ ਲਈ ਤੇ ਹੁਣ ਬਿਲਕੁਲ ਸੁੱਕੀਆਂ ਪਈਆਂ ਨੇ। ਲਓ, ਆਪਾਂ ਥੋੜ੍ਹਾ ਜਿਹਾ ਬਸ ਇਹਨੂੰ ਗਰਮ ਜਿਹਾ ਤੇਲ ਕਰਕੇ ਨਾ ਥੋੜ੍ਹਾ ਜਿਹਾ ਹੀ ਸੇਕ ਲਾਉਣਾ, ਬਾਹਲਾ ਨਹੀਂ ਲਾਉਣਾ। ਤੇ ਆਪਣੇ ਮਸਾਲੇ ਵੀ ਭੁੱਜੇ ਹੋਏ ਨੇ। ਜਿਵੇਂ ਤੇਲ ਜਿਹਾ ਗਰਮ ਹੋ ਗਿਆ, ਹੁਣ ਆਪਾਂ ਨਾ ਇਹਦੇ ਵਿੱਚ ਮਸਾਲੇ ਪਾ ਦਾਂਗੇ। ਲਓ ਜੀ, ਮਸਾਲੇ ਆਪਾਂ ਪਾ ਤੇ ਇਹਦੇ ਵਿੱਚ। ਤੇ ਆਹ ਕਲੌਂਜੀ ਨਹੀਂ ਸੀ ਵਿੱਚ ਪਾਈ ਉਹਦੀ ਗ੍ਰੈਂਡ ਦੇਖੋ, ਬਿਲਕੁਲ ਉਹ ਕਾਲੀ ਸ਼ਾਹੀ ਜਿਹੀ ਬਣ ਜਾਂਦੀ ਆ ਫਿਰ ਗ੍ਰੈਂਡ ਕਰੇ ਤੇ। ਆਪਾਂ ਇਹਨੂੰ ਕਿੰਨਾ ਚਿਰ ਵੀ ਰੱਖ ਸਕਦੇ ਹਾਂ, ਜਮਾਂ ਬਿਲਕੁਲ ਨਹੀਂ ਖਰਾਬ ਹੋਊਗਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ ਮਿਰਚ। ਆਹ ਕਾਲਾ ਨੂਣ, ਤੇ ਆ ਚਿੱਟਾ ਲੂਣ ਪਾ ਸਕਦੇ ਹਾਂ ਤੇ ਹਲਦੀ, ਲਾਲ ਮਿਰਚ ਤੇ ਆਹ ਮਸਾਲਾ ਪਾ ਥੋੜਾ ਜ਼ਿਆਦਾ ਕਰਾਰਾ ਬਣ ਜੂ ਇਹਦੇ ਨਾਲ। ਵੈਸੇ ਆਪਾਂ ਨਾ ਥੋੜੀ ਸ਼ੱਕਰ ਪਾ ਸਕਦੇ ਹਾਂ ਇਹਦੇ ਵਿੱਚ, ਆਪਾਂ ਚੀਨੀ ਪਾਵਾਂਗੇ, ਸ਼ੱਕਰ ਹੈ ਨਹੀਂ ਗੀ, ਲਿਆਉਣ ਵਾਲੀ ਸੀਗੀ। ਤੇ ਥੋੜਾ ਆਪਾਂ ਸਿਰਕਾ ਵਿੱਚ ਪਾ ਲਾਂਗੇ, ਇਹਦੇ ਨਾਲ ਨਾ ਖੱਟਾ ਮਿੱਠਾ ਬਹੁਤ ਵਧੀਆ ਬਣਦਾ। ਹੁਣ ਆਪਾਂ ਇਹਨੂੰ ਨਾ ਆ ਡੱਬੇ ਵਿੱਚ ਹੋ ਗਿਆ, ਡੱਬੇ 'ਚ ਪਾ ਲਾਂਗੇ। ਦੇਖੋ, ਚੈੱਕ ਕਰ ਸਕਦੇ ਹੋ ਭੈਣ ਮਾਣੇ ਭੈਣੋ ਵੀ ਇਹ ਗਾਜਰ ਗੋਭੀ ਦਾ ਅਚਾਰ ਤੁਹਾਨੂੰ ਕਿਵੇਂ ਲੱਗਦਾ। ਉਹ ਦੇਖੋ, ਹਾਂਜੀ, ਕਿੰਨਾ ਵਧੀਆ ਕਲਰ। ਖਾ ਕੇ ਦੇਖੋ, ਜਿਹਨੇ ਆਉਣਾ ਛਕ ਛਕਣਾ ਆਓ ਤੇ ਬਣਾ ਕੇ ਦੇਖਿਓ ਜ਼ਰੂਰ। ਲਓ ਜੀ, ਆਪਾਂ ਇਹਦੇ ਹੁਣ ਨਾ ਇਹਦੇ ਵਿੱਚ ਪਾ ਲੈਂਦੇ ਹਾਂ ਡੱਬੇ ਦੇ, ਕਾਫੀ ਚਿਰ ਇਹ ਖਰਾਬ ਨਹੀਂ ਹੁੰਦਾ। ਹਾਂ।
ਲਓ ਜੀ, ਆਹ ਦੇਖੋ ਜੀ, ਚੈੱਕ ਕਰੋ ਕਿੰਨਾ ਵਧੀਆ ਅਚਾਰ ਬਣ ਕੇ ਹੋ ਗਿਆ ਰੈਡੀ, ਚਾਹੇ ਹੁਣੇ ਹੀ ਖਾ ਸਕਦੇ ਹੋ। ਲਓ ਜੀ, ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਅਗਲਾ ਬਲੌਗ ਲੈ ਕੇ ਕੱਲ੍ਹ ਨੂੰ ਫੇਰ ਰੂਬਰੂ ਹੋਵਾਂਗੇ। ਜਿਹੜੀਆਂ ਭੈਣਾਂ ਮੇਰੀਆਂ ਭੈਣਾਂ ਮੈਨੂੰ ਬੱਚੀਆਂ ਬਹੁਤ ਪਿਆਰ ਦਿੰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਸਤਿ ਸ਼੍ਰੀ ਅਕਾਲ। ਜਦ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬੈਲ ਲਾਈਕ ਦਾ ਬਟਨ ਦਬਾ ਦਿਆ ਕਰੋ ਜਿਹੜੇ ਨਵੇਂ ਜੁੜੇ ਹੋ। ਧੰਨਵਾਦ ਜੀ।